ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ ਵੱਜੋਂ ਸੁਖਜਿੰਦਰ ਸਿੰਘ ਰੰਦਾਵਾ ਨੂੰ ਟਿਕਟ ਮਿਲੀ ਹੈ ਜਿਸ ਤੋਂ ਬਾਅਦ ਕਾਂਗਰਸ ਦੇ ਵਰਕਰਾਂ ਦੇ ਵੱਲੋਂ ਆਤੀਸ਼ਬਾਜ਼ੀ ਕੀਤੀ ਗਈ ਹੈ ਤੇ ਲੱਡੂ ਵੀ ਵੰਡੇ ਗਏ ਨੇ ਇਸ ਦੇ ਨਾਲ ਹੀ ਉਹਨਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ ਸਮੋਕੇ ਦੇ ਬੋਲਦਿਆਂ ਜ਼ਿਲ੍ਹਾ ਪ੍ਰੀਸ਼ਦ ਦੇ ਸਾਬਕਾ ਚੇਅਰਮੈਨ ਰਜਿੰਦਰ ਪੱਪੂ ਨੇ ਕਿਹਾ ਕਿ ਅਸੀਂ ਧੰਨਵਾਦ ਕਰਦੇ ਹਾਂ ਹਾਈ ਕਮਾਂਡ ਦਾ ਜਿਨ੍ਹਾਂ ਨੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਟਿਕਟ ਦੇ ਕੇ ਭੇਜਿਆ ਰੰਧਾਵਾ ਵੱਡੇ ਕਾਂਗਰਸੀ ਨੇ ਤੇ ਹਲਕੇ ਵਿੱਚ ਚੰਗਾ ਰਸੂਖ ਰੱਖਦੇ ਨੇ ਤੇ ਰੰਧਾਵਾ ਦੀ ਜਿੱਤ ਜਿੱਤ ਯਕੀਨੀ ਬਣਾਵਾਂਗੇ ਗੁਰਦਾਸਪੁਰ ਤੋਂ ਲਾਪਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦੇ ਆਰਟੀਵੀ ਅਤੇ ਪੰਜਾਬ ਹਰਿਆਣਾ ਲਾਈਵ ਅਸੀਂ ਦਿਲ ਦੀਆਂ ਗੱਲਾਂ ਤੋਂ ਖੜਕੇ ਸਾਹ ਦੇ ਸੋਨੀਆ ਜੀ ਦੇ ਰਾਹੁਲ ਜੀ ਦੇ ਪ੍ਰਿੰਕਾ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਇੱਕ ਟਕਸਾਲੀ ਪਰਿਵਾਰ ਨੂੰ ਵੱਡੇ ਰੁਦਾਵ ਸਾਹਿਬ ਵੀ ਸ਼ੁਰੂ ਤੋਂ ਕਾਂਗਰਸ ਚ ਰਹੇ ਤੇ ਟਕਸਾਲੀ ਤੇ ਢਾਲੇਦਾਰ ਕਾਂਗਰਸੀ ਇਹ ਵੀ ਟਕਸਾਲੀ ਕਾਂਗਰਸੀ ਨੇ ਇਹਨਾਂ ਨੂੰ ਜਿਹੜਾ ਟਿਕਟ ਦੇ ਕੇ ਨਵਾਜਿਆ ਹੈ ਅਸੀਂ ਸਾਰੇ ਹਲਕਾ ਗਰਦਾਸਪੁਰ ਦੇ ਨਿਵਾਸੀ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਕਿ ਐਡੇ ਇਮਾਨਦਾਰ ਤੇ ਨੇਕ ਆਖਣ ਨੂੰ ਜਿਹੜਾ ਵਾ ਕਾਂਗਰਸ ਦੇ ਟਿਕਟ ਤੇ ਚੱਨ ਵਾਜਿਆ ਤੇ ਸਾਨੂੰ ਆਸ ਆ ਕਿ ਬਹੁਤ ਵੱਡੀ ਲੀਡ ਨਾਲ ਇਹ ਜਿੱਤ ਕੇ ਇਹ ਸੀਟ ਜਿਹੜੀ ਆ ਕਾਂਗਰਸ ਦੀ ਝੋਲੀ ਪਾਉਣਗੇ ਸਰ ਜੀ ਸਭ ਕੀ ਬਹੁਤ ਮੁਕਾਬਲਾ ਕਿਦਾਂ ਹੋਏਗਾ ਚੋ ਕਦਾਂ ਮੁਕਾਬਲਾ ਬ ਚੋ ਤਰਫਾ ਮੁਕਾਬਲਾ ਹਾਂਜੀ ਇਹ ਦੇਖੋ ਜੀ ਉਹ ਕਾਂਗਰਸ ਤੇ ਦੂਜੀ ਆਪਣਾ ਜੀਜੇਪੀ ਤੇ ਕਾਲੀ ਦਾ ਲਿਆ ਉਹ ਐਰਕਾਂ ਦਫਾੜਿਆ ਅੱਗੇ ਇਕੱਠੇ ਹੁੰਦੇ ਸੀ ਤਾਂ ਕੁਝ ਨਾ ਕੋਈ ਮੁਕਾਬਲਾ ਦਿੰਦੇ ਸੀ ਹੁਣ ਜਿਹੜਾ ਲੋਕਾਂ ਦਾ ਵਿਸ਼ਵਾਸ ਆ ਉਹ ਆਮ ਆਦਮੀ ਪਾਰਟੀ ਤੋਂ ਉੱਠ ਚੁੱਕਾ ਵਾ ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ ਤੁਸੀਂ ਸਾਰਾ ਵੇਖਿਆ ਹੀ ਐ ਤੇ ਇਹ ਕਾਂਗਰਸ ਪਾਰਟੀ ਆ ਜਿਹਦੀ ਆ ਵੇਲੇ ਹਵਾ ਦਿਨੋ ਦਿਨ ਵਧਦੀ ਆ ਤੇ ਪੰਜਾਬ 'ਚ ਕਾਂਗਰਸ ਦਾ ਹੀ ਜ਼ਿਆਦਾ ਜੋਰ ਆ ਮੈਨੂੰ ਐਸਾ ਕਿ ਵੱਧ ਤੋਂ ਵੱਧ ਜਿਸ ਤਰ੍ਹਾਂ ਦੂਜਰੇ ਦੇ ਕੰਮ ਝੂੜੀ ਮਾਰੀ ਜਾਂਦੇ ਨੇ ਜੀ 13 0 13 0 ਸਾਨੂੰ ਆਸ ਹੈ ਵੀ ਕਾਂਗਰਸ 13 ਦੀ 13 ਸੀਟਾਂ ਪੰਜਾਬ ਦੀ ਜਿੱਤ ਕੇ ਜਾਊਗੀ ਤੇ ਉੱਪਰ ਵੀ ਆਸ ਹੈ ਵੀ ਕਾਂਗਰਸ ਜਿਹੜੀ ਆ ਜਿਸ ਤਰ੍ਹਾਂ ਦਿਨੋਂ ਦਿਨ ਇਹ ਵੱਧਦੀ ਜਾ ਰਹੀ ਆ ਵਾਹ ਜੀ ਵਧਣ ਰਹੀ ਆ ਇਹ ਸਰਕਾਰ ਬਣਾਉਂਦੀ ਸੰਜੀਵ ਕਿ ਲੱਗਦਾ ਕਿ ਜੋ ਅਰਜਨਦਰ ਸਿੰਘ ਦਾ ਨਾ ਟਿਕਟ ਨਾ ਹਾਸਲ ਹੋਜੀਗੀ ਕੀ ਲੱਗਦਾ ਹੈ ਅੱਜ ਤੇ ਬਹੁਤ ਮੁਬਾਰਕ ਵਾਲੀ ਘੜੀ ਆ ਕਿ ਰੰਧਾਵਾ ਸਾਹਿਬ ਨੂੰ ਟਿਕਟ ਮਿਲਣ ਨਾਲ ਵਰਕਰਾਂ ਚ ਇਨਾ ਤੁਸਾ ਹੈ ਕਿ ਬਟਾਲੇ ਦੇ ਵਰਕਰ ਤੁਸੀਂ ਵੇਖਣ ਦਿਓ ਕਿਦਾਂ ਹਜੂਮ ਬਣ ਕੇ ਅੱਜ ਇਕੱਠੇ ਹੋ ਗਏ ਨੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਰੰਧਾਵਾ ਸਾਹਿਬ ਇੱਕ ਧਾਕੜ ਲੀਡਰ ਨੇ ਤੇ ਉਹਨਾਂ ਦੇ ਨਾਲ ਜਿਹੜੀ ਇੱਥੇ ਸਾਡੀ ਧੜੇਬੰਦੀ ਖਤਮ ਹੋ ਕੇ ਇੱਕ ਜੋਟ ਹੋ ਕੇ ਕਾਂਗਰਸੀ ਵਰਕ ਕਰਨਗੇ ਤੇ ਇਹ ਸੀਟ ਜਿੱਤ ਕੇ ਰਾਹੁਲ ਗਾਂਧੀ ਉੱਤੇ ਹਰਾਈ ਕਮਾਂਡ ਦੀ ਝੋਲੀ ਚ ਪਾਈ ਜਾਏਗੀ। ਕੀ ਲੱਗਦਾ ਕਿ ਇਸ ਥੀਕੇ ਨਾਲ ਲੋਕ ਲੋਕਲ ਕੈਂਡੀਡੇਟ ਮੰਗਦੇ ਸਾਰੇ ਕੈਂਡੀਡੇਟ ਲੋਕਲ ਹੋਗੇ ਮੁਕਾਬਲਾ ਕਿਹਦੇ ਨਹੀਂ ਲੋਕਲ ਤੇ ਚਲੋ ਸਾਰੇ ਹੀ ਨੇ ਪਰ ਉਹ ਬੰਦਾ ਜਿਹੜਾ ਇੱਕ ਉੱਚੀਆਂ ਪੋਜੀਸ਼ਨਾਂ ਤੇ ਰਿਹਾ ਤੇ ਆਪਣੀ ਜਨਤਾ 'ਚ ਵਿਚਰਦਾ ਰਿਹਾ ਇਹ ਡਿਪਟੀ ਸੀਐਮ ਵੀ ਰਹੇ ਨੇ ਤਦਵੀ ਆਮ ਬੰਦਿਆਂ ਵਾਂਗ ਲੋਕਾਂ 'ਚ ਵਿਚਰਦੇ ਰਹੇ ਨੇ ਲੋਕਾਂ ਦੇ ਕੰਮ ਕਰਾਉਂਦੇ ਰਹੇ ਨੇ ਹਜ਼ਾਰਾਂ ਪਰਿਵਾਰ ਨੇ ਸਾਡੇ ਨੇੜੇ ਤੇਰੇ ਜਿਨ੍ਹਾਂ ਨੇ ਇਹ ਰੰਧਾਵਾ ਸਾਹਿਬ ਨੂੰ ਕੋਲੋਂ ਫਾਇਦੇ ਲਏ ਨੇ ਤੇ ਰੰਧਾਵਾ ਸਾਹਿਬ ਉਹਨਾਂ ਨੇ ਦੁੱਖ ਸੁੱਖ 'ਚ ਹਰ ਵੇਲੇ ਕੰਮ ਆਇਆ। ਮੁੱਦਾ ਸਾਡਾ ਤੇ ਇਹੀ ਹੈ ਕਿ ਲੋਕਲ ਕੈਂਡੀਡੇਟ ਆ ਧਾਕੜ ਲੀਡਰ ਆ ਤੇ ਵਿਕਾਸ ਸਾਡੀ ਜਿਹੜੀ ਇੰਡਸਟਰੀ ਦੀ ਆਵਾਜ਼ ਆ ਸਾਡੇ ਜਿਹੜੇ ਸ਼ਹਿਰ ਦੀ ਆਵਾਜ਼ ਆ ਸਾਡੇ ਜਿਹੜੇ ਜ਼ਿਲ੍ਹੇ ਦੀ ਆਵਾਜ਼ ਆ ਇਹ ਹਾਈ ਕਮਾਂਡ ਤੱਕ ਉੱਤੇ ਜਾ ਇਹ ਲੋਕ ਸਭਾ 'ਚ ਉੱਤੇ ਜਾ ਕੇ ਬੋਲਣ ਤੇ ਇਹ ਧਾਕੜ ਲੀਡਰ ਐ ਬੋਲ ਸਕਦੇ ਨੇ।